ਦਿਲ ਸਾਡੇ ਨਾਲ ਲਾ ਲਾ ਚੁੱਪ ਕਰਕੇ ਨੀ ਲੋਕਾਂ ਨੂੰ ਬੋਲਣ ਦੇ। ਇਹ ਗਾਣਾ ਤੁਹਾਨੂੰ ਯਾਦ ਹੈ? ਇਹ ਗਾਣਾ I think 20-22 ਸਾਲ ਪਹਿਲਾਂ ਆਇਆ ਹੋਣਾ। ਤਾਂ ਇਸ ਗਾਣੇ ਨੇ ਦਿਲਜੀਤ ਨੂੰ ਸਟਾਰ ਬਣਾ ਦਿੱਤਾ ਸੀ। ਦਿਲਜੀਤ ਦੀ ਪਹਿਲੀ ਐਲਬਮ ਆਈ ਸੀ ਇਸ਼ਕ ਨਾਲ ਊੜਾ ਐੜਾ। ਉਸਨੇ ਉਸ ਨੂੰ ਪਪੂਲਰ ਜ਼ਰੂਰ ਕਰ ਦਿੱਤਾ ਸੀ, ਲੇਕਿਨ ਕੁਝ ਲੋਕੀ ਕਹਿੰਦੇ ਉਹ ਏਡੀ ਵੱਡੀ ਹਿੱਟ ਨਹੀਂ ਹੋਈ ਸੀ। ਤਾਂ ਜਿਹੜੀ ਅਗਲੀ ਐਲਬਮ ਆਈ, ਉਸਨੇ ਦਿਲਜੀਤ ਨੂੰ ਬਹੁਤ ਵੱਡਾ ਸਟਾਰ ਬਣਾ ਦਿੱਤਾ ਸੀ। 18 ਸਾਲ ਦੀ ਉਮਰ 'ਚ ਦਿਲਜੀਤ ਵਿਆਹਾਂ ਦੇ ਫੰਕਸ਼ਨ ਲਗਾਉਣ ਲੱਗ ਗਿਆ ਸੀ। ਤੇ ਅੱਜ ਕਈ ਸੋ ਕਾਲਡ ਸਿੰਗਰ ਕਹਿ ਰਹੇ ਨੇ ਕਿ ਦਿਲਜੀਤ ਨੂੰ ਫੇਮ ਤਾਂ ਮਿਲਿਆ ਕਿਉਂਕਿ ਉਹਨੂੰ Illuminati ਨੇ ਜੁਆਇਨ ਕਰਵਾ ਕੇ ਉਹਨੂੰ ਸਟਾਰ ਬਣਾਇਆ। ਉਹ ਭਾਈ ਸਾਹਿਬ, ਦਿਲਜੀਤ ਅੱਜ ਤੋਂ 20 ਸਾਲ ਪਹਿਲਾਂ ਤੋਂ ਹੀ ਸਟਾਰ ਹੈ। ਜੱਟ ਐਂਡ ਜੂਲੀਅਟ ਜਦੋਂ ਆਈ ਸੀ 2011-12 ਦੇ ਵਿੱਚ, ਪੰਜਾਬ ਦਾ ਸੁਪਰਸਟਾਰ ਤਾਂ ਫਿਲਮਾਂ ਦੇ ਵਿੱਚ ਉਹ ਬਣ ਗਿਆ ਸੀ ਪੰਜਾਬ ਦਾ ਸ਼ਾਹਰੁਖ ਖਾਨ। ਸ਼ਾਹਰੁਖ ਖਾਨ ਤੋਂ ਵੱਧ ਜਿਹੜੀ ਪਪੂਲੈਰਿਟੀ ਹੈ ਪੰਜਾਬ ਦੇ ਵਿੱਚ ਦਿਲਜੀਤ ਨੂੰ ਅੱਜ ਤੋਂ 10 ਸਾਲ ਪਹਿਲਾਂ ਮਿਲਣੀ ਚਾਲੂ ਹੋ ਗਈ ਸੀ। ਦਿਲਜੀਤ ਨੂੰ Illuminati ਨੇ ਕੁਝ ਨਹੀਂ ਕੀਤਾ, ਸਗੋਂ Illuminati ਦਾ ਮਾਣ ਵਧਿਆ। ਜੇ ਮੰਨ ਲਈਏ ਕਿ ਦਿਲਜੀਤ ਨੇ Illuminati join ਕਰ ਵੀ ਲਈ ਹੈ, ਜੇ ਕੋਈ ਕਹਿੰਦਾ ਤਾਂ ਆਪਾਂ ਚਲੋ 1 ਮਿੰਟ ਲਈ ਮੰਨ ਲੈਂਦੇ ਹਾਂ, ਵੈਸੇ ਤਾਂ ਬਕਵਾਸ ਹੈ, ਲੇਕਿਨ ਜੇ Illuminati ਵੀ ਕਿਸੇ ਨੂੰ ਆਪਦੇ ਵਿੱਚ ਸ਼ਾਮਿਲ ਕਰਨਾ ਚਾਹੇਗਾ ਤਾਂ ਉਹ ਬਿਲਕੁਲ ਟੌਪ ਦੇ ਲੋਕਾਂ ਕੋਲ ਜਾਂਦਾ ਹੈ। ਕਿਸੇ ਹੋਰ ਕੋਲ ਕਿਉਂ ਨਹੀਂ ਆਂਦਾ Illuminati ਕਿ ਸਾਨੂੰ ਜੁਆਇਨ ਕਰ ਲਓ? ਜੇ Illuminati ਨੇ ਦਿਲਜੀਤ ਨੂੰ ਅਪਰੋਚ ਕੀਤਾ ਤਾਂ ਇਹਦੇ ਨਾਲ Illuminati ਵਾਲਿਆਂ ਦਾ ਨਾਮ ਵਧਿਆ ਹੋਏਗਾ, ਨਾ ਕਿ ਦਿਲਜੀਤ ਦਾ। ਦਿਲਜੀਤ ਨੂੰ ਕਿਸੇ ਦੀ ਲੋੜ ਨਹੀਂ ਹੈ। ਆ ਜਿਹੜੇ ਕੱਲ੍ਹ ਦੇ ਛਲਾਰੂ ਜਿਹੇ ਉੱਠ ਕੇ ਉਹਨੂੰ ਕਹਿ ਰਹੇ ਆ ਕਿ ਇਦਾਂ ਕਰਤਾ ਜੀ, ਉਦਾਂ ਕਰਤਾ ਜੀ, ਪੰਜਾਬ ਨਹੀਂ ਆ, ਉਹ ਦਿਲਜੀਤ ਪੰਜਾਬ ਦਾ ਜਿਹੜਾ ਮਾਣ ਉਹ ਵਧਾ ਰਿਹਾ ਹੈ, ਉਹ ਲੋਕਾਂ ਨੂੰ ਹਜਮ ਨਹੀਂ ਹੋ ਰਿਹਾ। ਪੰਜਾਬ ਦਾ ਸਭ ਤੋਂ ਵੱਡਾ ਨੁਮਾਇੰਦਾ ਇਸ ਸਮੇਂ ਦਿਲਜੀਤ ਹੈ। ਸਿੱਖਾਂ ਦਾ ਨੁਮਾਇੰਦਾ, ਪੰਜਾਬ ਦਾ ਨੁਮਾਇੰਦਾ ਰਿਪਰੈਜ਼ੈਂਟ ਕਰ ਰਿਹਾ ਵਰਲਡ ਸਟੇਜ ਤੇ। ਆਪਾਂ ਇਹ ਨਹੀਂ ਆਖ ਰਹੇ ਕਿ ਉਹ ਇੱਕ ਪੰਥ ਨੂੰ ਚਲਾ ਰਿਹਾ ਹੈ ਜਾਂ ਫਿਰ ਉਹਦਾ ਕੋਈ ਧਾਰਮਿਕ ਏਜੰਡਾ ਹੈ, ਪਰ ਸਾਡੇ ਧਰਮ ਬਾਰੇ, ਸਾਡੀ ਪੰਜਾਬੀਅਤ ਬਾਰੇ ਅਗਰ ਕੋਈ ਉਸ ਨੂੰ ਪਪੂਲੈਰਿਟੀ ਦਵਾ ਰਿਹਾ ਹੈ ਤਾਂ ਦਿਲਜੀਤ ਵਰਲਡ ਸਟੇਜ ਦੇ ਉੱਪਰ ਪਹਿਲਾ ਇਨਸਾਨ ਹੋਇਆ ਜੋ ਸਿੱਖਾਂ ਦੀ ਪਹਿਚਾਨ ਨੂੰ ਦਰਸਾ ਰਿਹਾ ਹੈ। ਡਾਕਟਰ ਮਨਮੋਹਨ ਸਿੰਘ ਵੀ ਹੋਏ ਸੀ ਜਿਹਦੇ ਨਾਲ ਸਿੱਖਾਂ ਦੇ ਬਾਰੇ ਪਤਾ ਲੱਗਿਆ ਸੀ ਵਰਲਡ ਲੈਵਲ ਤੇ। ਇਹ ਉਸ ਲੈਵਲ ਦੀ ਗੱਲ ਜਿਹੜੀ ਹੈ ਦਿਲਜੀਤ ਕਰ ਰਿਹਾ ਹੈ। ਅੱਜ ਜੇ ਟੇਲਰ ਸਵਿਫਟ ਤੋਂ ਬਾਅਦ ਦਿਲਜੀਤ ਦਾ ਸ਼ੋਅ ਹੁੰਦਾ ਤੇ ਸਾਰੇ ਸਟੇਡੀਅਮ ਭਰੇ ਜਾਂਦੇ ਆ, ਇਹ ਕੋਈ ਛੋਟੀ ਗੱਲ ਹੈ? ਤੇ ਬਾਕੀ ਹਾਲੀਵੁੱਡ ਦੇ ਜਾਂ ਜਿਹੜੇ ਬਹੁਤ ਵੱਡੇ ਰੌਕ ਸਟਾਰ ਜਾਂ ਰੈਪਰਸ ਨੇ, ਉਹ ਵੀ ਉਹ ਸਟੇਡੀਅਮ ਨਹੀਂ ਭਰ ਪਾਏ ਜੋ ਦਿਲਜੀਤ ਨੇ ਭਰਿਆ।
So that is phenomenal. ਤੇ ਇਸੇ ਕਰਕੇ ਜਦੋਂ ਕੋਈ ਇਨਸਾਨ ਏਡੀ ਚੜ੍ਹਾਈ ਉਹਦੀ ਹੋ ਜਾਂਦੀ ਹੈ, ਤੁਹਾਨੂੰ ਲੱਤਾਂ ਖਿੱਚਣ ਵਾਲੇ ਬਹੁਤ ਆ ਜਾਂਦੇ ਨੇ। ਤੇ ਤੁਹਾਨੂੰ ਇਹ ਵੀ ਦੱਸ ਦਿੰਨਾ, ਇਹਦੇ ਨਾਲ ਉਹ ਫੇਮ ਭਾਲਦੇ ਨੇ। ਇਹਦੇ ਨਾਲ ਕੀ ਹੁੰਦਾ ਕਿ ਉਹ ਲੋਕੀ ਚਾਹੁੰਦੇ ਨੇ ਕਿ ਦਿਲਜੀਤ ਦਾ ਨਾਮ ਲੈ ਕੇ ਹੀ, ਦਿਲਜੀਤ ਦਾ ਨਾਮ ਲੈ ਕੇ ਹੀ ਆਪਾਂ ਅੱਗੇ ਵਧ ਜਾਈਏ। ਲੇਕਿਨ ਜਿਹੜਾ ਬੰਦਾ ਤੁਹਾਨੂੰ ਫੇਮ ਦੇ ਰਿਹਾ, ਉਹਦੀ ਬੁਰਾਈ ਕਰਨੀ ਕੋਈ ਚੰਗੀ ਗੱਲ ਨਹੀਂ ਹੈ। ਅਸੀਂ ਵੀ ਦਿਲਜੀਤ ਦੇ ਉੱਤੇ ਵੀਡੀਓ ਬਣਾ ਕੇ ਅਸੀਂ ਦਿਲਜੀਤ ਦਾ ਜਿਹੜਾ ਫੇਮ ਹੈ, ਉਹਦਾ ਸਕਸੈਸ ਹੈ, ਉਹਦਾ ਫਾਇਦਾ ਲੈਣਾ ਚਾਹੁੰਦੇ ਹਾਂ, ਅਸੀਂ ਮੰਨਦੇ ਹਾਂ, ਪਰ ਉਹਦੇ ਬਾਰੇ ਚੰਗਾ ਬੋਲ ਰਹੇ ਹਾਂ। ਜਿਹੜਾ ਇਨਸਾਨ ਸਾਡੇ ਵੀਡੀਓ ਨੂੰ ਚਲਾ ਰਿਹਾ ਹੈ, ਉਹਦੇ ਬਾਰੇ ਮਾੜਾ ਤਾਂ ਨਹੀਂ ਬੋਲ ਰਹੇ। ਮਾੜਾ ਬੋਲ ਕੇ ਆਪਦਾ ਜਿਹੜਾ ਕੰਮ ਹੈ ਬਹੁਤਾ ਨਹੀਂ ਚੱਲਦਾ, ਕਿਸੇ ਬਾਰੇ ਮਾੜਾ ਬੋਲ ਕੇ। ਇਸ ਕਰਕੇ ਦਿਲਜੀਤ ਜੇ ਚੰਗਾ ਕਰ ਰਿਹਾ, ਉਹਦੇ ਕਰਕੇ ਕਾਫੀ ਮੀਡੀਆ ਆਊਟਲੈਟਸ ਆਪਦੇ ਪੇਜਿਸ ਚਲਾ ਰਹੇ ਨੇ, ਪਰ ਵਧੀਆ ਬੋਲ ਕੇ ਜ਼ਿਆਦਾ ਲੋਕੀ ਕੰਮ ਕਰ ਰਹੇ ਨੇ ਤੇ ਕਈ ਲੋਕੀ ਮਾੜਾ ਬੋਲਣ ਵਾਲੇ ਵੀ ਹੈਗੇ ਨੇ। ਸੋ ਇਹੋ ਜਿਹੇ ਲੋਕਾਂ ਵੱਲ ਬਹੁਤਾ ਧਿਆਨ ਨਾ ਦਿਓ, ਪਰ ਦਿਲਜੀਤ ਦਾ ਜਵਾਬ ਜਿਹੜਾ ਹੈ ਕਿ ਉਹਨਾਂ ਵੱਲ ਲੋਕਾਂ ਨੂੰ ਵੀ ਤਰੱਕੀਆਂ ਬਖਸ਼ਣ, ਉਹਨਾਂ ਤੇ ਵੈਸੇ ਤਾਂ ਦੇਖਿਆ ਜਾਏ ਤਰਸ ਹੀ ਆਉਂਦਾ ਹੈ, ਤੇ ਜਿਹੜੀ ਹੈ ਉਹਨਾਂ ਨੂੰ ਚੰਗੀ ਸੁਮੱਤ ਬਖਸ਼ੀ ਜਾਵੇ, ਉਹਨਾਂ ਨੂੰ ਵੀ ਤਰੱਕੀਆਂ ਮਿਲਣ ਤਾਂ ਕਿ ਉਹ ਇਦਾਂ ਦੀ ਹੋਚੀਆਂ ਹਰਕਤਾਂ ਤੋਂ ਪਰੇ ਹੋਣ।